ਹਾਂਜੀ ਵੀਰੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਹਾਂਜੀ।
ਜਾਂਦੀਆਂ ਸਰਦੀਆਂ ਦਾ ਤੋਹਫਾ ਲਾਤਾ ਬਾਈ ਆਪਾਂ ਨੇ। 150 150, 100 100 ਨੂੰ ਸੇਲ ਆ ਗਈ।
ਠੀਕ ਹੈ ਜੀ।
ਜਿਹੜੀ ਮਰਜ਼ੀ ਹੁੱਡੀ ਚੱਕ ਲਵਾ ਕੇ।
ਠੀਕ ਹੈ ਜੀ।
ਸਾਰੀਆਂ ਕੁਆਲਿਟੀ ਦੀਆਂ ਲੋਰਾਂ ਹੁੱਡੀਆਂ।
ਠੀਕ ਆ, ਲਓ ਜੀ। ਆ ਚੱਕੋ।
ਆ ਵੀ ਨਾਲ ਆ ਵੀਰੇ ਲੋਰ ਵੀ।
ਜਮਾ ਜੀ ਜਮਾ, ਜਿੱਪਰ ਹੁੱਡੀਆਂ ਟ੍ਰਾਇਲ ਟਰੂਲ ਬਣਾ ਕੇ ਦੇ ਦਾਂਗੇ ਪੂਰਾ ਵੀਰੇ, ਜਮਾ
ਇਹ ਵੀ 150 ਦੀ ਬਾਈ?
ਆ 150 ਦੀ ਵੀਰੇ।
150 ਨੂੰ।
ਡੇਢ।
ਜਿਹੜਾ ਮਰਜ਼ੀ ਚੱਕ ਲਓ ਬਈ ਆ ਕੇ, ਹੈਵੀ ਤੋਂ ਹੈਵੀ ਪੀਸ
ਲੈ ਬਈ,
ਇਹ ਤਾਂ ਪੂਰੀ ਕੁਆਲਿਟੀ ਚੀਜ਼
150 ਨੂੰ।
ਸਰਦੀਆਂ ਦਾ ਤੋਹਫਾ ਵੀਰੇ।
ਆ ਵੀਰੇ।
ਆਹ ਦੇਖ ਲਓ ਬਾਈ, 500-500 ਜਿਹੜੇ ਹੁੱਡੀਆਂ ਨੇ ਨਾ, 150-150 ਰੁਪਏ ਨੂੰ ਚੱਕੋ ਤੁਸੀਂ।
ਆਹ ਦੇਖੋ,
ਦਿਖਾਓ ਬਾਈ, ਘੈਂਟ ਦੇਖੋ ਬਈ ਯਾਰ, 150-150 ਰੁਪਏ ਦੀਆਂ ਬਈ, ਕੋਈ ਮਾੜੀਆਂ ਨਹੀਂ ਹੈਗੀਆਂ ਗੀਆਂ।
ਦੇਖ ਜੀ,
ਜ਼ਰੂਰ ਆਓ, ਸਰਦੀਆਂ ਦਾ ਤੋਹਫਾ ਬਾਈ। ਆਹ ਦੇਖੋ,
ਜਿੱਪ ਲੱਗ ਕੇ ਪੂਰੀ ਘੈਂਟ ਚੀਜ਼ ਬਣ ਜਾਂਦੀ ਹੈ ਜੀ। ਲੈ ਦੇਖ ਹੁੱਡੀ,
ਆਹ ਦੇਖ ਲਓ, ਕਰੋ ਚੈੱਕ ਮੁੰਡਿਓ। ਵਾਹ ਜੀ ਵਾਹ ਬਾਈ, ਪੂਰੀ ਘੈਂਟ ਆ ਯਾਰ ਬਾਈ।
ਪੂਰੀਆਂ ਰੰਗ ਬਰੰਗੀਆਂ ਹੁੱਡੀਆਂ ਨੇ ਬਈ।
150-150 ਦੀਆਂ ਯਾਰ, ਕੋਈ ਮਾੜੀਆਂ ਨਹੀਂ ਹੈਗੀਆਂ ਗੀਆਂ।
ਆ ਜੈਕਟ ਵੀ ਬਈ, ਆ ਜੈਕਟ ਵੀ।
ਬਾਈ ਸਾਰਾ ਕੁਝ ਵੀਰੇ, ਸਾਰਾ ਕੁਝ 150 150 ਨੂੰ ਚੱਕ ਲਓ ਜਦੋਂ ਚੱਕਿਆ ਜਾਂਦਾ ਮਾਲ।
ਆਹ ਚੈੱਕ ਕਰੋ।
ਥੋੜੇ ਦਿਨਾਂ ਦੀ ਖੇਡ ਰਹਿ ਗਈ ਬਸ, ਮਾਰਚ ਅਪ੍ਰੈਲ ਤੱਕ ਚੱਲਣ ਵਾਲੀਆਂ ਚੀਜ਼ਾਂ ਨੇ ਵੀਰੇ, ਠੀਕ ਆ ਨਾ?
ਆਹ ਦੇਖ। ਠੀਕ ਹੈ ਜੀ,
ਵਿੰਡ ਸ਼ੀਟਰ ਨੇਗੀਆਂ, ਹੈਵੀ ਵੀ ਨੇ, ਜਿਹੜੀ ਮਰਜ਼ੀ ਲੈ ਚੱਕ ਕੇ।
ਠੀਕ ਆ।
ਲੇਡੀਜ਼ ਵੀ ਬਹੁਤ ਸੋਹਣੇ ਸੋਹਣੇ ਪੀਸ ਪਏ ਨੇਗੇ 150 150 ਨੂੰ।
ਆਹ ਦੇਖ,
ਅਗਲੀਆਂ ਸਰਦੀਆਂ 'ਚ ਕੰਮ ਆਉਣ ਵਾਲੇ, ਆਹ ਸਰਦੀਆਂ 'ਚ ਕੰਮ ਆਉਣ ਵਾਲੇ, ਹੰਢਣ ਵਾਲੀ ਚੀਜ਼ ਆ ਵੀਰੇ।
ਚੱਕੋ।
ਆਹ ਦੇਖੋ, ਆਹ ਦੇਖੋ ਲੇਡੀਜ਼ ਪੀਸ ਕਿੰਨੇ ਸੋਹਣੇ ਸੋਹਣੇ ਪਏ ਨੇ,
ਠੀਕ ਹੈ, ਇੱਧਰ ਗੱਡੀ ਚੱਲ, ਘੈਂਟ ਲੱਗਣਗੇ।
ਜਿੱਪ ਵਾਲੀਆਂ ਨੇਗੀਆਂ।
ਯੱਕ ਜੀ, ਦਿਖਾਈ ਚੱਲੋ ਮਾੜਾ ਜਿਹਾ ਜੀ ਮੈਂ ਆਪਣੇ ਦਰਸ਼ਕਾਂ ਨੂੰ।
ਮੈਂ ਕਹਿਣਾ ਤੂੰ ਚੱਕਰ ਹੀ ਨਾ ਮੰਨ, ਢੇਰ ਲਾ ਦਾਂਗੇ ਢੇਰ।
ਆਹ ਦੇਖੋ ਬਾਈ, 150-150 ਰੁਪਏ ਦੀ ਬਾਈ।
ਲੈ ਆਹ ਦੇਖ,
ਆਹ ਚੈੱਕ ਕਰਾ ਦਿਓ ਬਾਈ ਇੱਕ ਵਾਰੀ।
ਕ੍ਰੌਪ ਟੌਪ ਵਾਂਗੂ ਨੇ ਵੀਰੇ, ਠੀਕ ਆ ਨਾ?
ਦੇਖੋ ਹੁੱਡੀਆਂ ਬਾਈ, ਕਿਆ ਬਾਤ ਹੈ, ਕਿਆ ਬਾਤ ਹੈ।
ਜਿਹੜੀਆਂ ਮਾਲ 'ਚ ਵੀਰੇ 700-700, 800-800 ਦੀਆਂ ਮਿਲਦੀਆਂ ਨੇ, ਆਪਣੇ ਕੋਲੇ 150 150 ਦੀ ਆ ਵੀਰੇ ਸਾਰੀ ਹੁੱਡੀ।
ਆ ਜਾਓ ਮਿੱਤਰੋ ਫਿਰ।
EXPORT ਦਾ ਮਾਲ ਆ ਵੀਰੇ, ਬਾਹਰੋਂ ਆਇਆ ਹੋਇਆ, ਬਾਹਰਲਾ ਮਾਲ ਬਾਹਰਲਾ ਹੀ ਹੁੰਦਾ ਹੈ।
ਆਹ ਲੈ ਦੇਖ ਲਓ।
ਚੱਕ ਲਓ ਜਦੋਂ ਚੱਕਿਆ ਜਾਂਦਾ, ਲੈ ਜਾਓ ਲੈ ਜਾਓ ਜਿੰਨੀਆਂ ਮਰਜ਼ੀ। ਆਹ ਦੇਖ,
ਲੈ ਬਾਈ, ਪੂਰੀਆਂ ਘੈਂਟ ਘੈਂਟ ਪਈਆਂ ਨੇ ਬਾਈ ਜੋਡੀਆਂ।
ਉਹ ਗਾਹਾਂ ਵੀ ਦਿਖਾ ਦੇ ਬਈ, ਗਾਹਾਂ ਮੁੰਡੇ ਖੜੇ ਨੇ, ਲਈ ਜਾਂਦੇ ਨੇਗੇ।
ਆ ਜਾਓ ਜੀ। ਆਹ ਦੇਖ ਲਓ ਬਾਈ, ਇੱਧਰ ਜੈਕਟਾਂ ਜੂਕਟਾਂ ਸਾਰਾ ਕੁਝ ਪਿਆ, ਰਸ ਪੂਰਾ ਰਹਿੰਦਾ ਬਾਈ ਕੋਲੇ। ਆਹ ਦੇਖੋ ਜੀ, ਇੱਕ ਦੋ ਦਿਨ ਦਾ ਹੀ ਮੇਲਾ ਬਾਈ, ਲੁੱਟ ਲਓ ਆ ਕੇ।
ਆ ਵੀ ਬਈ 150 ਨੂੰ ਆ ਜੈਕਟ, ਤੂੰ ਲੈ ਕੇ ਦੇਖ, ਘਰੇ ਲੈ ਜੀ ਕਿਹਨੂੰ ਮਰਜ਼ੀ, ਪੂਰੀ ਘੈਂਟ ਚੀਜ਼ ਹੈਗੀ।
ਦੇਖ, ਆਹ ਦੇਖ ਲਓ।
ਡਰੀਮ ਸਿਟੀ ਕੋਲੇ ਵੀਰੇ, ਬੱਸ ਸਟੈਂਡ ਨੂੰ ਜਾਂਦਿਆਂ ਨੂੰ ਆ ਆਪਣਾ ਰੋਡ ਤੇ ਆ ਗਈ ਮਿੱਠੂ ਕਬਾੜੀਏ ਦੇ ਨਾਲ।
ਹਾਂਜੀ, ਠੀਕ ਆ ਜੀ। ਆਹ ਚੈੱਕ ਕਰ ਲਓ ਬਾਈ ਇੱਧਰ।
ਸਾਰੇ ਆਓ, ਸਪੋਰਟਸ ਵਾਲੇ ਸਾਰਾ ਕੁਝ ਮਿਲਦਾ ਆਪਣੇ।
ਇੱਧਰ ਡਰੀਮ ਸਿਟੀ ਰਹਿ ਗਈ ਵੀਰੇ। ਇੱਧਰ ਦੇਖ, ਇੱਥੇ ਸ਼ੌਪ ਆ ਜੀ।
ਆਹ ਦੁਕਾਨ ਚ ਆਇਆ ਆਪਣੀ ਪਾ ਦੀ, ਆਹ ਦੁਕਾਨ ਪਾ ਦੀ ਤੋਂ ਪਾਤਾ ਸਭ।
ਬਾ ਠੀਕ ਆ,
ਲੈ ਜਾਓ ਲੈ ਜਾਓ, 150 ਨੂੰ ਪੱਟੀ ਵਾਲਾ ਪੀਸ ਹੈਗਾ ਪੂਰਾ ਸਿਰੇ ਦਾ,
ਦੇਖ ਲਓ ਬਾਈ।
ਫੁੱਲ ਜਿੱਪ ਕੰਮ ਕਰਦੀ ਹੈਗੀ ਪੂਰੇ ਹੈਵੀ ਚ।
ਆਹ ਜੈਕਟਾਂ ਵੀਰੇ, ਆਹ ਵਾਲੀਆਂ ਇਹ ਕੋਡ।
ਸਾਰਾ ਕੁਝ ਵੀਰੇ 150 ਨੂੰ, ਜਿਹੜਾ ਮਰਜ਼ੀ ਲੈ ਜਾਓ। ਸਾਰੇ ਬਜ਼ੁਰਗਾਂ ਦੇ ਪਾਉਣ ਵਾਲੇ ਪੀਸ ਬਹੁਤ ਸੋਹਣੇ ਸੋਹਣੇ ਪਏ ਨੇ।
ਲੈ ਬਾਈ,
ਆਹ ਦੇਖਾ ਦੇ,
ਆਹ ਦੇਖੋ ਜੀ।
ਆਹ ਬਾਈ
ਮੈਂ ਕਹਿਣਾ ਜਿਹੜਾ ਮਰਜ਼ੀ ਚੱਕ ਲਾ, A to Z piece 150 150 ਨੂੰ ਆ, ਜਿਹੜਾ ਮਰਜ਼ੀ।
ਚੱਕ ਲਓ ਫਿਰ ਮਿੱਤਰੋ, ਜ਼ਰੂਰ ਪਹੁੰਚੋ ਬਾਈ ਆ ਕੇ। 150-150 ਰੁਪਏ ਦੀਆਂ ਇੱਥੇ ਹੁੱਡੀਆਂ, ਜੈਕਟਾਂ, ਲੋਰਾਂ, ਕੁਛ ਮਰਜ਼ੀ ਲਓ ਇੱਥੇ, ਲੇਡੀਜ਼ ਵੀ ਮਿਲ ਜੂ।
ਹੋਰ ਆਫਰ ਲਾ ਦੀ ਇੱਕ।
ਹਾਂਜੀ, ਦੱਸੋ ਜੀ।
500 ਦੀਆਂ ਚਾਰ, ਜਿਹੜਾ ਮਰਜ਼ੀ ਲੈ ਜਾਓ।
ਲੈ ਬਈ, ਇਹ 500 ਦੀਆਂ ਚਾਰ ਬਾਈ, ਲੁੱਟ ਲਓ ਆ ਕੇ।
500 ਦੀਆਂ ਚਾਰ।
ਹੁਣ ਤਾਂ ਮੇਲਾ, ਹੁਣ ਨਾ ਕਿਤੇ ਜਾਓ, ਇੱਥੇ ਪਹੁੰਚੋ ਡਰੀਮ ਸਿਟੀ ਕੋਲੇ। ਤੇ ਆ ਜਾਓ ਬਾਈ, ਦੇਖੋ ਹੁੱਡੀਆਂ ਬਾਈ ਪੂਰੀਆਂ ਘੈਂਟ ਘੈਂਟ ਨੇ, ਜਿਹੜੇ ਅੱਜ ਕੱਲ੍ਹ ਮੁੰਡੇ ਪਾਉਂਦੇ ਨੇ।
ਪੂਰੇ ਵੀਰੇ ਜਮਾ ਸਿਰੇ ਦੇ ਪੀਸ,
ਦੇਖੋ ਜਿਹੜੇ ਅੱਜ ਕੱਲ੍ਹ ਚੱਲਦੀਆਂ ਨੇ ਬਾਈ, ਦੇਖੋ।
ਜਮਾ ਸਿਰੇ ਦੇ ਪੀਸ ਨੇ ਬਾਈ।
ਕਿਆ ਬਾਤ ਹੈ ਬਾਈ।
ਜਿਹੜੀ ਮਰਜ਼ੀ ਸਿਲੈਕਟ ਕਰ ਲਓ, ਐ ਨਹੀਂ ਵੀ ਆਹ ਨਹੀਂ ਚੱਕਣੀ, ਆਹ ਨਹੀਂ ਚੱਕਣੀ।
ਚੱਕ ਬਾਈ।
500 ਦੀਆਂ ਚਾਰ ਕਰਤੀਆਂ ਵੀਰੇ, 150 ਦੀ ਇੱਕ ਆ, ਕਿਹੜਾ ਮਰਜ਼ੀ ਲੈ ਜਾਓ ਆ ਕੇ ਮੇਰਾ ਵੀਰ।
ਲੈ ਵੀ ਮਿੱਤਰੋ, ਆ ਜਾਓ।
ਲੈ ਆ ਦੇਖ ਜਿੱਪਰ ਹੁੱਡੀ ਕਿੰਨੀ ਸੋਹਣੀ ਹੈਗੀ,
ਕਿਆ ਬਾਤ ਹੈ ਬਾਈ, ਕਿਆ ਬਾਤ ਹੈ।
ਜਮਾ ਫਰੈਸ਼ ਪੀਸ।
ਆਹ ਦੇਖੋ ਇਧਰ।
ਲੈ ਦੇਖ।
ਗਰਮੀ ਦਾ ਸਟਾਕ ਵੀ ਆਊ ਇਸ ਤੋਂ ਬਾਅਦ ਆਣਾ ਬਾਈ।
ਬਈ ਗਰਮੀਆਂ ਦਾ ਵੀ ਆਉਣਾ, ਗਰਮੀਆਂ ਦੇ ਪੂਰੇ ਸਿਰੇ ਦੀਆਂ ਜੀਨ ਦੀਆਂ ਪੈਂਟਾਂ, ਕੈਪਰੀਆਂ, ਟੀ-ਸ਼ਰਟਾਂ, ਪੂਰਾ ਫੁੱਲ ਸਟਾਕ ਆਊਗਾ ਗਰਮੀਆਂ ਦਾ।
ਠੀਕ ਹੈ ਜੀ।
ਬਸ 2-4 ਦਿਨਾਂ ਚ ਆਉਣ ਵਾਲੀ ਹੈਗਾ, ਉਦੋਂ ਪਹਿਲਾਂ ਪਹਿਲਾਂ ਲੈ ਜਾਓ ਲੁੱਟ ਕੇ ਮੇਲਾ।
ਠੀਕ ਹੈ ਜੀ।
ਸੇਲ ਉਹਨਾਂ ਟਾਈਮ ਹੀ ਆ ਬਈ ਬਸ, 2-4 ਦਿਨਾਂ ਦੀ ਕਿਹੜਾ ਸਾਰੀ।
ਆ ਜਾਓ ਬਈ। ਠੀਕ ਹੈ ਜੀ। ਬਈ ਜਰੂਰ ਪਹੁੰਚੋ ਤੁਸੀਂ, ਇਸ ਤੋਂ ਬਾਅਦ ਤਾਂ ਕੁਝ ਨਹੀਂ ਹੈਗਾ ਬਈ।
ਆਹ ਦੇਖ,
500 ਦੀਆਂ ਚਾਰ, 150 ਦੀ ਇੱਕ ਵੀਰੇ। ਆ ਜਾਓ ਜੀ। ਦੇਖੋ ਵੀਰੇ ਬਈ, ਹੁੱਡੀਆਂ ਵੀ ਐ ਮਿਲਣਗੀਆਂ ਤੁਹਾਨੂੰ ਘੈਂਟ ਘੈਂਟ, ਜਿਹੜੀਆਂ ਅੱਜ ਕੱਲ੍ਹ ਚੱਲਦੀਆਂ ਨੇਗੀਆਂ। ਠੀਕ ਹੈ ਜੀ। ਜਿਸ ਦੀ ਬਾਜ਼ਾਰ ਵਿੱਚ ਕੀਮਤ ਤੁਹਾਨੂੰ ਪਤਾ ਹੀ ਹੈ ਇਹ ਹੁੱਡੀਆਂ ਦੀ ਕਿੰਨੀ ਹੋ ਸਕਦੀ ਹੈਗੀ। ਆਪਣੇ ਕੋਲੇ ਤੁਹਾਨੂੰ ਸਿਰਫ 150 ਰੁਪਈਆ, ਤੁਹਾਨੂੰ ਫੇਰ ਕਹਿੰਦੇ ਆ 150 ਰੁਪਈਆ। ਤੇ ਪਹੁੰਚੋ ਸਾਰੇ ਜ਼ਰੂਰ ਬਈ, ਡਰੀਮ ਸਿਟੀ ਦੇ ਕੋਲ ਬਾਈ ਦੀ ਸ਼ੌਪ ਆ ਗਈ।
ਸੋਹਣੇ ਸੋਹਣੇ ਪ੍ਰਿੰਟ ਕੀਤੇ ਹੋਏ ਨੇ ਪੂਰਾ ਫੁੱਲ ਸਿਰੇ
ਤੇ ਆਹ ਦੇਖੋ ਵੀਰੇ, ਬਲੈਕ ਕਲਰ ਦੇ ਕਿੰਨੇ ਘੈਂਟ ਘੈਂਟ ਪੀਸ ਨੇਗੇ। ਕਿਆ ਬਾਤ ਹੈ। ਇਹ ਸਾਰਾ ਸਟਾਕ ਹੀ ਵੀਰੇ 150-150 ਦਾ ਲਾ ਜਿੰਨਾ ਪਿਆ ਹੈਗਾ।
ਬਈ ਸਾਰਾ, ਜਿਹੜਾ ਮਰਜ਼ੀ ਪੀਸ ਚੱਕ ਲਓ ਆ ਕੇ, A to Z piece ਜਿੰਨਾ ਪਿਆ ਸਾਰਾ 150-150 ਨੂੰ ਆ।
ਆਹ ਲੈ ਵੀ, ਆਹ ਦੇਖ ਲਓ ਮਿੱਤਰੋ, ਸਟਾਕ ਬਾਈ ਫੁੱਲ ਹੈਗਾ, ਤਿੰਨ ਚਾਰ।